bollywood ਦੇ ਸਭ ਤੋਂ ਮਹਿੰਗੇ villian ਬਣ ਚੁੱਕੇ ਨੇ KGF star Yash. ਤੋੜ ਦਿੱਤਾ ਹੁਣ ਤੱਕ ਦੇ ਸਾਰੇ ਵਿਲਨਸ ਦਾ ਰਿਕਾਰਡ। ਕਦੇ bollywood ਸਟਾਰ ਪ੍ਰਾਣ ਹੁੰਦੇ ਸੀ ਸਭ ਤੋਂ ਮਹਿੰਗੇ villian. KGF ਵਰਗੀ ਸੁਪਰ ਹਿੱਟ ਫਿਲਮ ਦੇ ਹੀਰੋ ਯਸ਼ ਬਣ ਚੁੱਕੇ ਨੇ bollywood ਦੇ ਸਭ ਤੋਂ ਮਹਿੰਗੇ villian. ਉਹਨਾਂ ਵੱਲੋਂ ਹੁਣ ਤੱਕ ਦੇ bollywood villians ਦਾ ਰਿਕਾਰਡ ਤੋੜ ਦਿੱਤਾ ਗਿਆ ਹੈ। ਦੱਸ ਦਿੰਦੇ ਹਾਂ ਕਿ KGF star Yash ਨੇ ਹਾਲ ਹੀ ਵਿੱਚ ਇੱਕ ਫਿਲਮ ਸਾਈਨ ਕੀਤੀ ਹੈ, ਜਿਸ ਵਿੱਚ ਉਹ ਰਣਬੀਰ ਕਪੂਰ, ਸਾਈ ਪੱਲਵੀ ਸਟਾਰ ਫਿਲਮ ਰਾਮਾਇਣ ਵਿੱਚ ਰਾਵਣ ਦਾ role ਅਦਾ ਕਰਨਗੇ। ਫਿਲਮ ਦੇ ਡਾਇਰੈਕਟਰ ਨੇ ਨਿਤੇਸ਼ ਤਿਵਾੜੀ, ਜਿਨ੍ਹਾਂ ਨੇ ਦੰਗਲ ਅਤੇ ਛਿਛੋਰੇ ਵਰਗੀਆਂ ਹਿੱਟ ਫਿਲਮਾਂ bollywood ਨੂੰ ਦਿੱਤੀਆਂ ਨੇ। ਇਸ ਫਿਲਮ ਲਈ ਯਸ਼ ਨੂੰ 150 ਕਰੋੜ ਫੀਸ ਦਿੱਤੀ ਜਾਵੇਗੀ। ਇਸ ਤੋਂ ਪਹਿਲਾਂ bollywood ਵਿੱਚ ਕਿਸੇ ਵੀ villian ਨੂੰ ਇੰਨੀ ਫੀਸ ਨਹੀਂ ਦਿੱਤੀ ਗਈ। bollywood ਵਿੱਚ ਕਿਸੇ villian ਨੂੰ ਇੰਨੀ ਫੀਸ ਦੇਣਾ ਬਹੁਤ ਹੀ ਵੱਡੀ ਗੱਲ ਹੈ। ਗੁਜ਼ਰੇ ਸਮੇਂ ਵਿੱਚ ਟੌਪ villian ਪ੍ਰਾਣ ਨੂੰ ਸਿਰਫ 600 ਰੁਪਏ ਫੀਸ ਦਿੱਤੀ ਜਾਂਦੀ ਸੀ, ਜੋ ਕਿ ਉਸ ਟਾਈਮ ਵਿੱਚ ਬਹੁਤ ਸੀ। ਸੂਤਰਾਂ ਮੁਤਾਬਿਕ KGF star ਆਪਣੀ ਫਿਲਮ KGF 3 ਦੀ ਸ਼ੂਟਿੰਗ ਵਿੱਚ ਬਿਜ਼ੀ ਨੇ, ਪਰ ਫਿਰ ਵੀ ਯਸ਼ ਨੇ ਆਪਣੀ ਪਹਿਲੀ bollywood ਫਿਲਮ ਦੇ ਤੌਰ ਤੇ ਇਸ ਰਾਮਾਇਣ ਫਿਲਮ ਨੂੰ ਚੁਣਿਆ ਅਤੇ ਉੱਥੇ ਹੀ ਯਸ਼ ਨੇ ਸੰਜੇ ਦੱਤ, ਕਮਲ ਹਸਨ, ਰਣਵੀਰ ਸਿੰਘ, ਵਿਜੇ ਸੇਤੁਪਤੀ, ਇਮਰਾਨ ਹਾਸ਼ਮੀ ਅਤੇ ਸੈਫ ਅਲੀ ਖਾਨ ਵਰਗੇ ਸਟਾਰਸ ਦਾ ਰਿਕਾਰਡ ਵੀ ਤੋੜ ਦਿੱਤਾ। ਨਜ਼ਰ ਮਾਰਦੇ ਹਾਂ ਹੁਣ ਉਹਨਾਂ ਸਟਾਰਸ ਤੇ ਜਿਨ੍ਹਾਂ ਨੂੰ ਬਤੌਰ villian ਸਭ ਤੋਂ ਵੱਧ ਫੀਸ ਮਿਲੀ ਹੈ। ਕਮਲ ਹਸਨ ਨੇ ਦੂਸਰੇ highest paid villain. Prabhas, Deepika Padukone, Amitabh Bachchan star ਕਲਕੀ 2898 AD ਵਿੱਚ ਕਮਲ ਹਸਨ villian ਦੇ role ਵਿੱਚ ਨਜ਼ਰ ਆਉਣਗੇ। ਇਸ ਫਿਲਮ ਲਈ ਉਹਨਾਂ ਨੂੰ 30 ਕਰੋੜ ਰੁਪਏ ਫੀਸ ਦਿੱਤੀ ਜਾਵੇਗੀ। ਯਸ਼ ਤੋਂ ਬਾਅਦ ਉਹ ਸਭ ਤੋਂ ਵੱਧ ਕਮਾਈ ਕਰਨ ਵਾਲੇ ਖਲਨਾਇਕ ਦੀ ਸੂਚੀ ਵਿੱਚ ਦੂਜੇ ਨੰਬਰ ਤੇ ਨੇ। ਇਹ ਫਿਲਮ 9 ਮਈ 2024 ਨੂੰ ਰਿਲੀਜ਼ ਕੀਤੀ ਜਾਵੇਗੀ। ਫਿਲਮ ਦਾ ਬਜਟ 600 ਕਰੋੜ ਹੈ। ਇਸ ਤੋਂ ਪਹਿਲਾਂ ਕਮਲ ਹਸਨ ਨੇ ਅਭੈ ਫਿਲਮ ਵਿੱਚ ਨੈਗੇਟਿਵ role ਨਿਭਾਇਆ ਸੀ। ਵਿਜੇ ਸੇਤੁਪਤੀ ਜਵਾਨ ਦਾ ਖਲਨਾਇਕ ਕਾਲੀ ਬਣਿਆ। ਵਿਜੇ ਦੱਖਣ ਦੇ ਮਸ਼ਹੂਰ ਅਦਾਕਾਰ ਹਨ। ਉਹ 2023 ਦੀ ਸਭ ਤੋਂ ਵੱਡੀ ਬਲੌਕਬਸਟਰ ਫਿਲਮ ਜਵਾਨ ਵਿੱਚ ਖਲਨਾਇਕ ਕਾਲੀ ਦੀ ਭੂਮਿਕਾ ਵਿੱਚ ਨਜ਼ਰ ਆਏ ਸੀ। ਵਿਜੇ ਨੂੰ ਇਸ role ਲਈ ਲਗਭਗ 21 ਕਰੋੜ ਰੁਪਏ ਦੀ ਫੀਸ ਅਦਾ ਕੀਤੀ ਗਈ ਸੀ। ਜਵਾਨ ਵਿਜੇ ਦੀ ਪਹਿਲੀ bollywood ਫਿਲਮ ਸੀ। ਵਿਜੇ ਨੇ ਇਹ ਕਿਹਾ ਕਿ ਇਸ ਫਿਲਮ ਨੂੰ ਉਹਨਾਂ ਨੇ ਸਿਰਫ ਸ਼ਾਹਰੁਖ ਖਾਨ ਦੇ ਕਹੇ ਤੇ ਹੀ ਕੀਤਾ ਸੀ। ਉਂਝ ਵਿਜੇ ਨੇ ਵਿਕਰਮ ਸਮੇਤ ਕਈ ਫਿਲਮਾਂ ਵਿੱਚ villian ਦੀ ਭੂਮਿਕਾ ਨਿਭਾਈ। ਰਣਵੀਰ ਸਿੰਘ ਨੂੰ ਖਿਲਜੀ ਬਣਨ ਲਈ 13 ਕਰੋੜ ਰੁਪਏ ਮਿਲੇ ਸੀ। 2018 'ਚ ਰਿਲੀਜ਼ ਹੋਈ ਫਿਲਮ ਪਦਮਾਵਤ 'ਚ ਰਣਵੀਰ ਸਿੰਘ ਨੇ ਹੀਰੋ ਦੀ ਬਜਾਏ villian ਦੀ ਭੂਮਿਕਾ ਨੂੰ ਚੁਣਿਆ, ਜਿਸ ਲਈ ਉਹਨਾਂ ਨੂੰ 13 ਕਰੋੜ ਰੁਪਏ ਦੀ ਫੀਸ ਅਦਾ ਕੀਤੀ ਗਈ। ਸੰਜੇ ਲੀਲਾ ਭੰਸਾਲੀ ਦੇ ਨਿਰਦੇਸ਼ਕ 'ਚ ਬਣੀ ਇਸ ਫਿਲਮ 'ਚ ਰਣਵੀਰ ਨੇ ਅਲਾਉਦੀਨ ਖਿਲਜੀ ਦਾ ਕਿਰਦਾਰ ਨਿਭਾਇਆ। ਇਹ ਉਹਨਾਂ ਦੇ ਕਰੀਅਰ ਦੀ ਪਹਿਲੀ ਨਕਾਰਾਤਮਕ ਭੂਮਿਕਾ ਸੀ। ਰਣਵੀਰ ਸ਼ੁਰੂ 'ਚ ਇਹ ਰੋਲ ਨਹੀਂ ਕਰਨਾ ਚਾਹੁੰਦੇ ਸੀ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਫਿਲਮ ਤੋਂ ਬਾਅਦ ਉਹਨਾਂ ਦੀ ਇਮੇਜ ਖਰਾਬ ਹੋ ਸਕਦੀ ਹੈ। ਬਾਅਦ ਵਿੱਚ ਸੰਜੇ ਲੀਲਾ ਭੰਸਾਲੀ ਨੇ ਉਹਨਾਂ ਨੂੰ ਬਹੁਤ ਸਮਝਾਇਆ ਕਿ ਇਹ ਕਿਰਦਾਰ ਉਹਨਾਂ ਨੂੰ ਉਹਨਾਂ ਦੇ ਕਰੀਅਰ ਵਿੱਚ ਨਵੀਆਂ ਉਚਾਈਆਂ ਤੇ ਲੈ ਜਾਵੇਗਾ। ਸੈਫ ਅਲੀ ਖਾਨ ਨੇ ਆਦਿ ਪੁਰਸ਼ ਲਈ 10 ਕਰੋੜ ਰੁਪਏ ਚਾਰਜ ਕੀਤੇ। ਸੈਫ ਨੇ 2023 ਵਿੱਚ ਰਿਲੀਜ਼ ਹੋਈ ਫਿਲਮ ਆਦਿ ਪੁਰਸ਼ ਵਿੱਚ ਰਾਵਣ ਦੀ ਭੂਮਿਕਾ ਨਿਭਾਈ ਸੀ, ਜਿਸ ਲਈ ਉਹਨਾਂ ਨੇ 10 ਕਰੋੜ ਰੁਪਏ ਫੀਸ ਲਈ ਸੀ। ਇਹ ਫਿਲਮ ਫਲਾਪ ਰਹੀ ਅਤੇ ਸੈਫ ਨੂੰ ਵੀ ਆਪਣੀ ਅਦਾਕਾਰੀ ਲਈ ਕਾਫੀ ਆਲੋਚਨਾ ਦਾ ਸਾਹਮਣਾ ਕਰਨਾ ਪਿਆ। ਇਮਰਾਨ ਹਾਸ਼ਮੀ ਦੀ ਫੀਸ 10 ਕਰੋੜ ਸੀ। ਸੈਫ ਤੋਂ ਇਲਾਵਾ ਇਮਰਾਨ ਹਾਸ਼ਮੀ ਵੀ ਇੱਕ ਅਜਿਹੇ ਅਭਿਨੇਤਾ ਹਨ ਜੋ ਨਾਇਕ ਹੋਣ ਦੇ ਬਾਵਜੂਦ villian ਦੀ ਭੂਮਿਕਾ ਨਿਭਾ ਕੇ ਸੁਰਖੀਆਂ ਬਟੋਰ ਚੁੱਕੇ ਨੇ। ਪਿਛਲੇ ਸਾਲ ਉਹ ਸਲਮਾਨ ਖਾਨ ਦੀ ਟਾਈਗਰ 3 ਵਿੱਚ ਇੱਕ villian ਦੇ ਰੂਪ ਵਿੱਚ ਨਜ਼ਰ ਆਏ ਸੀ, ਜਿਸ ਲਈ ਉਹਨਾਂ ਨੂੰ 10 ਕਰੋੜ ਰੁਪਏ ਦੀ ਫੀਸ ਅਦਾ ਕੀਤੀ ਗਈ। ਇਸ ਦੇ ਨਾਲ ਹੀ ਸੰਜੇ ਦੱਤ ਨੂੰ KGF 2 ਵਿੱਚ villian ਬਣਨ ਲਈ 8 ਤੋਂ 9 ਕਰੋੜ ਰੁਪਏ ਦੀ ਫੀਸ ਮਿਲੀ ਸੀ। KGF 2 ਵਿੱਚ ਉਹਨਾਂ ਦੇ ਅਧੀਰਾ ਦਾ ਕਿਰਦਾਰ ਨਿਭਾਇਆ। ਹੁਣ ਆਓ ਜਾਣਦੇ ਹਾਂ ਕਿ ਕਿਹੜੇ ਹੀਰੋ ਖਲਨਾਇਕ ਬਣੇ ਅਤੇ ਉਹਨਾਂ ਦਾ ਕਰੀਅਰ ਚਮਕਿਆ। ਸ਼ੈਤਾਨ 'ਚ villian ਬਣੇ ਆਰ ਮਾਧਵਨ, ਇਹ ਫਿਲਮ ਹਿੱਟ ਹੋ ਚੁੱਕੀ ਹੈ। 8 ਮਾਰਚ 2024 ਨੂੰ ਰਿਲੀਜ਼ ਹੋਈ ਫਿਲਮ ਸ਼ੈਤਾਨ ਵਿੱਚ ਆਰ ਮਾਧਵਨ ਨੇ ਕਾਲਾ ਜਾਦੂ ਕਰਨ ਵਾਲੇ ਵਨਰਾਜ ਦਾ ਕਿਰਦਾਰ ਨਿਭਾਇਆ। ਇਸ ਨੈਗੇਟਿਵ ਕਿਰਦਾਰ 'ਚ ਮਾਧਵਨ ਨੂੰ ਕਾਫੀ ਪਸੰਦ ਵੀ ਕੀਤਾ ਗਿਆ ਅਤੇ ਮਾਧਵਨ ਨੂੰ ਆਪਣੇ ਕਰੀਅਰ 'ਚ ਹੁਣ ਤੱਕ ਸਿਰਫ ਨਰਮ ਭੂਮਿਕਾਵਾਂ 'ਚ ਹੀ ਦੇਖਿਆ ਗਿਆ ਸੀ, ਪਰ ਸ਼ੈਤਾਨ 'ਚ ਉਹਨਾਂ ਨੂੰ ਖਲਨਾਇਕ ਦੇ ਰੂਪ 'ਚ ਦੇਖ ਕੇ ਪ੍ਰਸ਼ੰਸਕ ਹੈਰਾਨ ਰਹਿ ਗਏ। ਇਹੀ ਵਜ੍ਹਾ ਹੈ ਕਿ ਫਿਲਮ ਨੇ ਬਾਕਸ ਆਫਿਸ ਤੇ 100 ਕਰੋੜ ਰੁਪਏ ਦਾ ਕਲੈਕਸ਼ਨ ਪਾਰ ਕਰ ਲਿਆ ਹੈ। ਬੌਬੀ ਦੇ ਕਰੀਅਰ ਦੀ ਪਹਿਲੀ ਬਲੌਕਬਸਟਰ ਫਿਲਮ ਬਣੀ ਜਾਨਵਰ। ਫਿਲਮ ਜਾਨਵਰ ਵਿੱਚ ਬੌਬੀ ਦਿਓਲ ਮੁੱਖ ਖਲਨਾਇਕ ਬਣੇ। ਫਿਲਮ 'ਚ ਅਬਰਾਰ ਦੇ ਕਿਰਦਾਰ 'ਚ ਉਹਨਾਂ ਨੂੰ ਕਾਫੀ ਪਸੰਦ ਵੀ ਕੀਤਾ ਗਿਆ। ਇਸ ਰੋਲ ਲਈ ਉਹਨਾਂ ਨੂੰ 4 ਤੋਂ 5 ਕਰੋੜ ਰੁਪਏ ਦੀ ਫੀਸ ਅਦਾ ਕੀਤੀ ਗਈ, ਜੋ ਉਹਨਾਂ ਨੂੰ ਇਸ ਤੋਂ ਪਹਿਲਾਂ ਕਿਸੇ ਫਿਲਮ ਲਈ ਨਹੀਂ ਮਿਲੀ ਸੀ। ਬੌਬੀ ਨੇ ਆਪਣੇ 28 ਸਾਲ ਦੇ ਲੰਬੇ ਕਰੀਅਰ 'ਚ ਕਰੀਬ 45 ਫਿਲਮਾਂ ਕੀਤੀਆਂ, ਪਰ ਇੰਨੇ ਲੰਬੇ ਕਰੀਅਰ 'ਚ ਜਾਨਵਰ ਹੀ ਉਹਨਾਂ ਦੀ ਪਹਿਲੀ ਬਲੌਕਬਸਟਰ ਫਿਲਮ ਸਾਬਤ ਹੋਈ, ਜਿਸ ਨੇ 950 ਕਰੋੜ ਰੁਪਏ ਦਾ ਕਾਰੋਬਾਰ ਕੀਤਾ। ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਬੌਬੀ ਨੂੰ villian ਦੇ ਕਿਰਦਾਰ ਤੋਂ ਵੀ ਨਵੀਂ ਪਛਾਣ ਮਿਲੀ। ਇਸ ਦੇ ਨਾਲ ਹੀ ਐਨੀਮਲ 'ਚ ਰਣਬੀਰ ਕਪੂਰ ਦਾ ਰੋਲ ਵੀ ਆਮ ਹੀਰੋ ਇਮੇਜ ਵਾਲਾ ਨਹੀਂ ਸੀ। ਇਸ 'ਚ ਉਹਨਾਂ ਦੇ ਕਈ ਗ੍ਰੇ ਸ਼ੇਡਸ ਵੀ ਨਜ਼ਰ ਆਏ। ਰਣਬੀਰ ਨੇ ਕਦੇ ਵੀ ਅਜਿਹਾ ਕਿਰਦਾਰ ਨਹੀਂ ਨਿਭਾਇਆ ਸੀ ਅਤੇ ਨੈਗੇਟਿਵ ਸ਼ੇਡ ਵਾਲੇ ਕਿਰਦਾਰ ਵਿੱਚ ਵੀ ਉਹਨਾਂ ਨੂੰ ਕਾਫੀ ਪਸੰਦ ਕੀਤਾ ਗਿਆ। ਸ਼ਾਹਰੁਖ ਨੇ ਬਾਜ਼ੀਗਰ ਅਤੇ ਡਰ ਵਿੱਚ ਲਿਆ ਸੀ ਰਿਸਕ।
ਸ਼ਾਹਰੁਖ ਖਾਨ ਵੀ ਉਹਨਾਂ ਸਿਤਾਰਿਆਂ 'ਚੋਂ ਇੱਕ ਹਨ ਜਿਹੜੇ ਨੈਗੇਟਿਵ ਰੋਲ ਕਰਨ ਤੋਂ ਪਿੱਛੇ ਨਹੀਂ ਹਟੇ। ਉਹਨਾਂ ਨੇ ਆਪਣੇ ਕਰੀਅਰ ਦੇ ਸ਼ੁਰੂਆਤੀ ਪੜਾਅ ਵਿੱਚ ਬਾਜ਼ੀਗਰ ਅਤੇ ਡਰ ਵਰਗੀਆਂ ਫਿਲਮਾਂ ਵਿੱਚ ਖਲਨਾਇਕ ਬਣੇ। ਉਹਨਾਂ ਨੇ ਆਪਣੇ ਕਰੀਅਰ ਦੇ ਸ਼ੁਰੂਆਤੀ ਪੜਾਅ ਵਿੱਚ ਬਾਜ਼ੀਗਰ ਅਤੇ ਡਰ ਵਰਗੀਆਂ ਫਿਲਮਾਂ ਵਿੱਚ ਖਲਨਾਇਕ ਬਣ ਕੇ ਇਹ ਜੋਖਮ ਲਿਆ। ਸ਼ਾਹਰੁਖ ਨੂੰ 1993 ਵਿੱਚ ਫਿਲਮ ਬਾਜ਼ੀਗਰ ਲਈ ਸਰਵੋਤਮ ਅਭਿਨੇਤਾ ਦਾ ਫਿਲਮਫੇਅਰ ਅਵਾਰਡ ਮਿਲਿਆ, ਜਦੋਂ ਕਿ ਉਹਨਾਂ ਨੇ 1993 ਵਿੱਚ ਹੀ ਰਿਲੀਜ਼ ਹੋਈ ਫਿਲਮ ਡਰ ਵਿੱਚ ਸਨਕੀ ਆਸ਼ਿਕ ਦੀ ਭੂਮਿਕਾ ਲਈ Best Actor in a Negative Role ਲਈ ਫਿਲਮਫੇਅਰ ਵਿੱਚ ਨੋਮੀਨੇਸ਼ਨ ਪ੍ਰਾਪਤ ਹੋਈ। ਸ਼ਾਹਰੁਖ ਖਾਨ ਨੂੰ ਇਹਨਾਂ ਕਿਰਦਾਰਾਂ 'ਚ ਕਾਫੀ ਪਸੰਦ ਕੀਤਾ ਗਿਆ ਅਤੇ ਹੌਲੀ-ਹੌਲੀ ਉਹ ਕਾਫੀ ਉਚਾਈਆਂ 'ਤੇ ਪਹੁੰਚ ਗਏ। ਕਦੇ ਵਿਲਨ ਨੂੰ ਦੇਖ ਕੇ ਲੋਕ ਡਰ ਜਾਂਦੇ ਸੀ। ਹੁਣ ਅਭਿਨੇਤਾ ਨਰਮ ਹੀਰੋ ਇਮੇਜ ਤੋਂ ਹਟ ਕੇ ਗ੍ਰੇ ਸ਼ੇਡਡ ਰੋਲ ਵੱਲ ਵਧਣ ਦੀ ਹਿੰਮਤ ਕਰ ਰਹੇ ਨੇ, ਜਦਕਿ ਪਹਿਲਾਂ ਅਜਿਹਾ ਨਹੀਂ ਸੀ। ਪਹਿਲਾਂ ਹੀਰੋ ਖਲਨਾਇਕ ਜਾਂ ਨਕਾਰਾਤਮਕ ਭੂਮਿਕਾਵਾਂ ਨਿਭਾਉਣ ਤੋਂ ਡਰਦੇ ਸੀ, ਜਿਸ ਕਾਰਨ ਫਿਲਮ ਨਿਰਮਾਤਾ ਅਜਿਹੇ ਕਲਾਕਾਰਾਂ ਨੂੰ ਕਾਸਟ ਕਰਦੇ ਸੀ ਜਿਨ੍ਹਾਂ ਨੂੰ ਨਕਾਰਾਤਮਕ ਭੂਮਿਕਾਵਾਂ ਨਿਭਾਉਣ ਵਿੱਚ ਕੋਈ ਮੁਸ਼ਕਿਲ ਨਹੀਂ ਆਉਂਦੀ ਸੀ। ਇਹਨਾਂ ਵਿੱਚ ਸ਼ਕਤੀ ਕਪੂਰ, ਅਮਰੀਸ਼ ਪੁਰੀ, ਕੁਲਭੂਸ਼ਣ ਖਰਬੰਦਾ, ਅਮਜਦ ਖਾਨ, ਰਣਜੀਤ, ਪ੍ਰਾਣ, ਪ੍ਰੇਮ ਚੋਪੜਾ ਵਰਗੇ ਅਦਾਕਾਰਾਂ ਦੇ ਨਾਂ ਸ਼ਾਮਲ ਹਨ, ਜਿਨ੍ਹਾਂ ਨੇ ਫਿਲਮਾਂ ਵਿੱਚ ਸਿਰਫ ਖਲਨਾਇਕ ਵਜੋਂ ਆਪਣੀ ਪਛਾਣ ਬਣਾਈ ਅਤੇ ਕਈ ਮਸ਼ਹੂਰ ਕਿਰਦਾਰਾਂ ਵਿੱਚ ਅਮਰ ਹੋ ਗਏ। ਵਿਲਨ ਦੀ ਭੂਮਿਕਾ ਨਿਭਾਉਣ ਵਾਲੇ ਇਹਨਾਂ ਸਿਤਾਰਿਆਂ ਦਾ ਅਜਿਹਾ ਡਰ ਸੀ ਕਿ ਲੋਕ ਉਹਨਾਂ ਨੂੰ ਅਸਲ ਜ਼ਿੰਦਗੀ 'ਚ ਵੀ ਖਲਨਾਇਕ ਸਮਝਣ ਲੱਗ ਪਏ।